ਮੁੰਡੇ ਦੇ ਵਿਆਹ ਦੇ ਸਮੇਂ ਗਾਈ ਜਾਣ ਵਾਲੀ ਘੋੜੀ ਤੁਹਾਨੂੰ ਸੁਣਾਵਾਂਗੇ। ਉਸ ਤੋਂ ਪਹਿਲਾਂ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਮੈਂ ਪ੍ਰੋਫੈਸਰ Daljit Kaur Hathur, ਮੇਰੇ ਨਾਲ ਨੇ ਮੈਡਮ Paramjit Kaur Kaler ਜੀ। ਇਸ ਘੋੜੀ ਨੂੰ ਗਾਉਣ ਤੋਂ ਪਹਿਲਾਂ ਇਸ ਦੇ ਬਾਰੇ 'ਚ ਦੱਸਣਾ ਚਾਹਾਂਗੇ ਕਿ ਇੱਕ ਭੈਣ ਆਪਣੇ ਭਰਾ ਦੇ ਬਾਹਰ ਜਾਣ 'ਤੇ, ਵਿਆਹ ਤੋਂ ਪਹਿਲਾਂ ਉਹ ਕਿਉਂ ਬਾਹਰ ਜਾਂਦਾ, ਤਾਂ ਉਹਨੂੰ ਫਿਕਰ ਹੁੰਦਾ ਕਿਉਂਕਿ ਉਹ ਪੁਰਾਣੇ ਸਮਿਆਂ ਵਿੱਚ ਭੈਣ ਨੂੰ ਲੱਗਦਾ ਕਿ ਜਿੰਨੇ ਵੀ ਕੰਮ ਕਰਨੇ ਆ ਉਹਦੇ ਬਾਪ ਨੇ ਕਰਨੇ ਆ, ਵਿਆਹ ਵਾਲੇ ਲੜਕੇ ਨੇ ਸਿਰਫ ਅਤੇ ਸਿਰਫ ਘਰ ਵਿੱਚ ਰਹਿਣਾ, ਕਿਉਂਕਿ ਸ਼ਗਨਾਂ ਦੇ ਦਿਨਾਂ ਵਿੱਚ ਬਾਹਰ ਜਾਣਾ ਇਹ ਸਮਝਿਆ ਜਾਂਦਾ ਸੀ ਕਿ ਬਾਹਰ ਉਹ ਕੋਈ ਬਦਸ਼ਗਨੀ ਨਾ ਹੋ ਜਾਵੇ। ਇਸ ਕਰਕੇ ਉਹਦੀ ਭੈਣ ਉਹਨੂੰ ਕੀ ਆਦੇਸ਼ ਦਿੰਦੀ ਆ, ਇਹ ਘੋੜੀ ਦੇ ਰੂਪ ਵਿੱਚ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ।
ਵੀਰਾ ਸ਼ਗਨ ਮਗਨ ਵਾਲੀ ਰਾਤ ਗਲੀਏ, ਕਿਉਂ ਵੇ ਫਿਰੇ ਵੀਰਾ ਸ਼ਗਨ ਮਗਨ ਵਾਲੀ ਰਾਤ ਗਲੀਏ, ਕਿਉਂ ਵੇ ਫਿਰੇ। ਬੀਬੀ ਗਿਆ ਸਾਂ ਮੈਂ ਪਾਂਦੇ ਦੇ ਪਾਸ ਸਾਹਾ ਸੁਧਾਵਣ ਨੂੰ, ਵੀਰਾ ਸਾਹਾ ਸੁਧਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਸ਼ਗਨ ਮਗਨ ਵਾਲੀ ਰਾਤ ਗਲੀਏ, ਕਿਉਂ ਵੇ ਵੀਰੇ ਵੀਰਾ ਸ਼ਗਨ ਮਗਨ ਵਾਲੀ ਰਾਤ ਗਲੀਏ, ਕਿਉਂ ਵੇ ਵੀਰੇ। ਬੀਬੀ ਗਿਆ ਸਾਂ ਮੈਂ ਲਾਰੀ ਦੇ ਪਾਸ ਚੀਰਾ ਰੰਗਾਵਣ ਨੂੰ, ਵੀਰਾ ਚੀਰਾ ਰੰਗਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ। ਵੀਰਾ ਸ਼ਗਨ ਮਗਨ ਵਾਲੀ ਰਾਤ ਗਲੀਏ ਕਿਉਂ ਵੇ ਫਿਰੇ ਵੀਰਾ, ਸ਼ਗਨ ਮਗਨ ਵਾਲੀ ਰਾਤ ਗਲੀਏ ਕਿਉਂ ਵੇ ਫਿਰੇ। ਬੀਬੀ ਗਿਆ ਸਾਂ ਮੈਂ ਸੁਨਿਆਰੇ ਦੇ ਪਾਸ, ਗਹਿਣੇ ਕਢਾਵਣ ਨੂੰ ਵੀਰਾ, ਗਹਿਣੇ ਕਢਾਵੇ ਤੇਰਾ ਬਾਪ, ਤੈਨੂੰ ਕਾਹਦਾ ਫਿਕਰ ਪਿਆ ਵੀਰਾ, ਸ਼ਗਨ ਮਗਨ ਵਾਲੀ ਰਾਤ ਗਲੀਏ ਕਿਉਂ ਵੇ ਫਿਰੇ ਵੀਰਾ, ਸ਼ਗਨ ਮਗਨ ਵਾਲੀ ਰਾਤ ਗਲੀਏ ਕਿਉਂ ਵੇ ਫਿਰੇ।